ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਸੁਸ਼ੀਲ ਗੋਦਾਰਾ, ਪੀਆਈ ਕੰਪਨੀ ਤੋਂ। ਅੱਜ ਪੀਆਈ ਕਿਸਾਨ ਖੇਤੀ ਦੇ ਅਸਲੀ ਰਖਵਾਲੇ ਮੁਹਿੰਮ ਦੇ ਤਹਿਤ ਆਪਾਂ ਆਏ ਹਾਂ ਪਿੰਡ ਮਹੀਦਾ ਮੰਦਰੀਵਾਲਾ ਤੇ ਸਾਡੇ ਨਾਲ ਜੁੜੇ ਅਮਰੀਕ ਸਿੰਘ ਜੀ। ਅਮਰੀਕ ਸਿੰਘ ਜੀ ਨੇ ਬਾਇਓਵੀਟਾ ਦਾ ਵਰਤੋਂ ਕੀਤੀ ਹੈ, ਤਾਂ ਮੈਂ ਚਾਹੁੰਦਾ ਵੀ ਜੋ ਵੀ ਕਿਸਾਨ ਭਰਾ ਸਾਨੂੰ ਸੁਣ ਰਿਹਾ ਹੈ, ਉਹਨਾਂ ਨੂੰ ਇਹ ਆਪਣੇ ਵਰਤੋਂ ਕਰਨ ਦਾ ਤਰੀਕਾ ਤੇ ਤਜਰਬਾ ਦੱਸੇ ਵੀ ਉਹਨਾਂ ਨੂੰ ਕਿਹੋ ਜਿਹਾ ਰਿਜ਼ਲਟ ਮਿਲਿਆ ਔਰ ਕਿੱਦਾਂ ਵਰਤੋਂ ਕੀਤੀ ਹੈ। ਤੇ ਅਮਰੀਕ ਸਿੰਘ ਜੀ, ਪਹਿਲਾਂ ਮੈਂ ਤੁਹਾਨੂੰ ਕਿਸਾਨ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ ਸਰ।
ਤੁਹਾਨੂੰ ਵਧਾਈਆਂ ਜੀ। ਸਾਡਾ ਪਿੰਡ ਮਹਿਮਦ ਮੰਦਰਾਂ ਵਾਲਾ ਰਮਦਾਸ, ਮੇਰੇ ਵੀਰ ਜੀ ਚਰਨਜੀਤ ਸਿੰਘ, ਮੈਂ ਅਮਰੀਕ ਸਿੰਘ। ਅਸੀਂ ਸੁਸ਼ੀਲ ਜੀ ਦੇ ਕਹਿਣ ਤੇ ਬਾਇਓਵੀਟਾ ਨੂੰ ਆਪਣੇ ਇਸ ਖੇਤ ਵਿੱਚ ਪਾਇਆ ਔਰ ਇਹਦੇ ਇੱਕ ਪਾਸਾ ਹੀ ਥੋੜਾ ਜਿਹਾ ਛੱਡਿਆ ਕਿ ਹਾਂ ਵੀ ਸਾਨੂੰ ਰਿਜ਼ਲਟ ਦਾ ਪਤਾ ਲੱਗੇ ਕਿ ਹਾਂ ਵੀ ਵਾਕਈ ਕੋਈ ਰਿਜ਼ਲਟ ਹੈ ਕਿ ਨਹੀਂ ਹੈ। ਜਿਹ 'ਚ ਅਸੀਂ ਰਿਜ਼ਲਟ ਨੂੰ ਦੇਖਿਆ, ਉਹ ਪਾਸੇ ਦੇ ਜਿਹੜੇ ਬੂਟੇ ਆ ਉਹ ਫੁਟਾਰਾ ਬਹੁਤ ਘੱਟ ਹੋਇਆ, ਇਹਦਾ ਉਹਨਾਂ ਨਾਲੋਂ ਫੁਟਾਰਾ ਵੱਧ ਹੈ, ਇਹਦੀ ਗਰੋਥ ਉਹਦੇ ਨਾਲੋਂ ਜ਼ਿਆਦਾ ਹੈ। ਅਸੀਂ ਜਿੰਨੇ ਥਾਂ ਤੇ ਬਾਇਓਵੀਟਾ ਵਰਤਿਆ, ਉਹਦਾ ਕਲਰ ਵੀ ਫਸਲ ਦਾ ਬੱਗਾ ਨਹੀਂ ਹੈਗਾ, ਬਹੁਤ ਵਧੀਆ ਕਲਰ ਹੈ। ਤੇ ਮੈਂ ਤਾਂ ਬਾਕੀ ਵੀ ਕਿਸਾਨ ਭਰਾਵਾਂ ਅੱਗੇ ਬੇਨਤੀ ਕਰਾਂਗਾ ਕਿ ਇੱਕ ਵਾਰ ਜ਼ਰੂਰ ਬਾਇਓਵੀਟਾ ਨੂੰ ਯੂਜ਼ ਕਰਕੇ ਦੇਖੋ, ਗਰੰਟੀ ਹੈ ਕਿ ਦੂਜਿਆਂ ਨਾਲੋਂ ਇਹਦੇ ਝਾੜ 'ਚ ਵੀ ਫਰਕ ਵਧਿਆ ਪਏਗਾ ਤੇ ਬੂਟਾ ਵੀ ਵਧੀਆ ਹੋਏਗਾ। ਧੰਨਵਾਦ ਜੀ।
ਧੰਨਵਾਦ।